ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਜਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ, ਆਪਾਂ ਹੁਣ ਸਵੇਰ ਦਾ ਟਾਈਮ ਹੈ ਜੀ ਅੱਠ ਵਜੇ ਦਾ ਤੇ ਬੱਚੇ ਚਲੇ ਗਏ ਸੀ ਸਕੂਲ ਤੇ ਛੋਟੇ ਬੇਬੀ ਨੂੰ ਜੀ ਅੰਦਰ ਬਿਠਾਇਆ ਏ ਟੀਵੀ ਲਾ ਕੇ, ਉਹ ਤਾਂ ਬੈਠਦਾ ਨਹੀਂ ਤੇ ਦਾਦੀ ਪੋਤੀ ਜੀ ਦੋਨੋਂ ਹੀ ਬੈਠੀਆਂ ਆ ਅੰਦਰ, ਫਿਰ ਨਾਲ ਮੰਮੀ ਵੀ ਬੈਠੇ ਆ। ਤੇ ਐਂ ਤਾਂ ਬੈਠਦਾ ਨਹੀਂ, ਬਸ ਉਹਨੂੰ ਇਸੇ ਤਰ੍ਹਾਂ ਹੀ ਬਿਠਾਉਣਾ ਪੈਂਦਾ। ਤੇ ਵੈਸੇ ਤਾਂ ਬੱਚਿਆਂ ਨੂੰ ਜੀ ਟੀਵੀ ਜਾਂ ਮੋਬਾਇਲ ਤੋਂ ਦੂਰ ਹੀ ਰੱਖਣਾ ਜ਼ਰੂਰੀ ਏ। ਬਾਕੀ ਹੈ ਨਾ ਆਪਣੀ ਵੀ ਫਿਰ ਮਜਬੂਰੀ ਜੀ ਬਣ ਜਾਂਦੀ ਏ ਵੀ ਬੱਚੇ ਨੂੰ ਲਾਲਚ ਲਾਉਣਾ ਪੈਂਦਾ ਏ ਤੇ ਬੱਚੇ ਨਹੀਂ ਤਾਂ ਨਾ ਖਰਾਬ ਬਹੁਤ ਕਰਦੇ ਨੇ ਹੈ ਨਾ, ਕੰਮ ਕਾਰ ਨਹੀਂ ਕੋਈ ਵੀ ਕਰਨ ਦਿੰਦੇ। ਤੇ ਜਿਹਦੇ ਕਰਕੇ ਜੀ ਮੈਂ ਹੁਣ ਫੋਨ ਨਹੀਂ ਫੜਾਉਂਦੀ ਕਦੇ ਵੀ ਬ ਛੋਟੇ ਬੇਬੀ ਨੂੰ, ਕਿਉਂਕਿ ਫੋਨ 'ਤੇ ਬੱਚੇ ਬਹੁਤ ਜ਼ਿਆਦਾ ਹਿਲ ਜਾਂਦੇ ਨੇ, ਫਿਰ ਬਾਅਦ 'ਚ ਖਹਿੜਾ ਨਹੀਂ ਛੱਡਦੇ। ਤੇ ਮੈਂ ਇਸ ਤਰ੍ਹਾਂ ਜੀ ਐਲ ਸੀ ਡੀ ਲਾ ਦਿੰਦੀ ਹਾਂ ਅਤੇ ਉਹਦੇ 'ਤੇ ਬਸ ਪੋਇਮ ਵਗੈਰਾ ਦੇਖ ਲੈਂਦੇ ਨੇ। ਤੇ ਇਹ ਜੀ ਮੈਂ ਪਾਥੀਆਂ ਦਾ ਗੱਟਾ ਸੀ, ਰਾਤ ਨੂੰ ਕੱਲ੍ਹ ਸਾਰਾ ਦਿਨ ਬਾਰਿਸ਼ ਪੈਂਦੀ ਰਹੀ, ਬਹੁਤ ਬਾਰਿਸ਼ ਪਈ ਤੇ ਆਪਾਂ ਜੀ ਸ਼ੈੱਡ ਆਪਣਾ ਸਾਰਾ ਟੁੱਟ ਗਿਆ ਸੀ ਕਿ ਡਿੱਗ ਪਿਆ ਸੀ ਤੇ ਇਸ ਕਰਕੇ ਹੁਣ ਆਪਾਂ ਨੂੰ ਗੋਹੇ ਵਗੈਰਾ ਪਾਥੀਆਂ ਇੱਥੇ ਹੀ ਅੰਦਰ ਰੱਖਣੀਆਂ ਪੈਂਦੀਆਂ ਤੇ ਤਾਂ ਕਰਕੇ ਅੰਦਰ ਆਪਾਂ ਰੱਖੇ ਹੋਏ ਸੀ ਲੌਬੀ 'ਚ ਹੀ। ਤੇ ਇਸ ਕਰਕੇ ਜੀ ਹੁਣ ਖਲਾਰਾ ਜਿਹਾ ਵੀ ਬਹੁਤ ਜ਼ਿਆਦਾ ਪੈ ਜਾਂਦਾ ਹੈ ਲੌਬੀ 'ਚ, ਕਿਉਂਕਿ ਉੱਧਰ ਸ਼ੈੱਡ ਹੈ ਨਹੀਂ ਹੁਣ ਤੇ ਸਾਰਾ ਸਮਾਨ ਜੀ ਆਪਾਂ ਨੂੰ ਮੀਂਹ ਕਣੀ ਦੇ ਵਿੱਚ ਇੱਥੇ ਹੀ ਰੱਖਣਾ ਪੈਂਦਾ ਏ ਤੇ ਜਿਹਦੇ ਕਰਕੇ ਜੀ ਬਹੁਤ ਜ਼ਿਆਦਾ ਖਲਾਰਾ ਬਣਿਆ ਪਿਆ ਏ।
ਤੇ ਦੇਖੋ ਜੀ, ਆਪਾਂ ਦਾਲ ਇਸ ਤਰ੍ਹਾਂ ਬਣਾਈ ਹੈ ਛੋਲਿਆਂ ਦੀ ਤੇ ਵਿੱਚ ਪਾਇਆ ਜੀ ਆਲੂ ਕੋਈ ਕੋਈ। ਬਹੁਤ ਟੇਸਟੀ ਬਣਦੀ ਹੈ ਜੀ ਇਸ ਤਰ੍ਹਾਂ ਦਾਲ, ਤੁਸੀਂ ਬਣਾ ਸਕਦੇ ਹੋ। ਤੇ ਨਾਲ ਹੀ ਆਪਾਂ ਬਣਾ ਲਏ ਆ ਜੀ ਚੌਲ। ਤੇ ਚਲੋ ਜੀ, ਹੁਣ ਆਪਣੀਆਂ ਰੋਟੀਆਂ ਰਹਿ ਗਈਆਂ ਨੇ, ਆਪਾਂ ਥੋੜ੍ਹੇ ਜਿਹੇ ਫੁਲਕੇ ਪਕਾਵਾਂਗੇ ਤੇ ਇਹਨਾਂ ਨੇ ਤਾਂ ਚੌਲ ਹੀ ਖਾ ਲੈਣੇ ਨੇ। ਤੇ ਹੁਣ ਜੀ ਮੈਂ ਥੋੜ੍ਹੀ ਜਿਹੀ ਕਰਨੀ ਆ ਸੂਟ ਦੀ ਸਿਲਾਈ।
ਰੀਤ ਵੀ ਆ ਗਿਆ ਏ। ਪਹਿਲਾਂ ਤਾਂ ਅੰਦਰ ਬਿਠਾਈ ਰੱਖਿਆ ਇਹਨੂੰ, ਟੀਵੀ ਵੇਖਦਾ ਪਿਆ ਸੀ ਦਾਦੀ ਮੰਮਾ ਦੇ ਨਾਲ ਬੈਠ ਕੇ, ਤੇ ਹੁਣ ਆ ਗਿਆ ਜੀ ਮੇਰੇ ਅੱਗੇ। ਹੁਣ ਇਹਨੇ ਮੈਨੂੰ ਸੂਟ ਦੀ ਸਿਲਾਈ ਨਹੀਂ ਕਰਨ ਦੇਣੀ, ਬਹੁਤ ਗੰਦਾ ਬੇਬੀ ਏ। ਤੇ ਪੁੱਤ ਵਾਹਿਗੁਰੂ ਕਰੀ, ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਸਾਰਿਆਂ ਨੂੰ ਕਰ ਦਿਓ, YouTube family ਸਾਰੀ ਵਾਹਿਗੁਰੂ ਜੀ।
ਹੁਣ ਜੀ ਟਾਈਮ ਹੋ ਗਿਆ ਸੀ ਸ਼ਾਮ ਦਾ, ਚਾਰ ਵਜੇ ਦਾ ਟਾਈਮ ਹੈ, ਸਾਢੇ ਕੁ ਚਾਰ ਵਜੇ ਦਾ। ਅਤੇ ਮੈਂ ਲੱਗੀ ਸੀ ਜਿੱਥੇ ਹੁਣ ਚਾਵਲ ਵਸਾਉਣ। ਆਪਾਂ ਕੱਲ੍ਹ ਚਾਵਲ ਛੜਾਉਣ ਵਾਸਤੇ ਰੱਖ ਆਏ ਸੀ ਚੱਕੀ 'ਤੇ, ਫਿਰ ਰਾਤ ਨੂੰ ਬਾਰਿਸ਼ ਬਹੁਤ ਜ਼ਿਆਦਾ ਆ ਗਈ ਅਤੇ ਸਵੇਰੇ ਫਿਰ ਲੈ ਕੇ ਆਏ ਹਾਂ। ਸਵੇਰੇ ਲਿਆਂਦੇ ਆ ਅਤੇ ਮੈਂ ਨਾ ਪਾਉਣ ਲੱਗੀ ਸੀ ਬਾਲਟੀ 'ਚ। ਅਤੇ ਮੈਂ ਜੀ ਹਮੇਸ਼ਾ ਚਾਵਲ ਜਿਹੜੇ ਮੈਂ ਵਸਾ ਕੇ ਫਿਰ ਹੀ ਰੱਖਦੀ ਹਾਂ ਜੀ। ਅਤੇ ਆਪਾਂ ਵਸਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਚੌਲ ਅਤੇ ਫਿਰ ਬਾਲਟੀ ਭਰਾਂਗੇ ਅਤੇ ਨਾਲ ਜੀ ਤੁਹਾਨੂੰ ਦੱਸਾਂਗੇ ਕਿ ਮੈਂ ਕਿਸ ਤਰ੍ਹਾਂ ਚੌਲਾਂ ਨੂੰ ਨਾ ਸੇਫ ਰੱਖਦੀ ਹਾਂ, ਕਿਉਂਕਿ ਮੰਮੀ ਵੀ ਸ਼ੁਰੂ ਤੋਂ ਇੱਦਾਂ ਹੀ ਰੱਖਦੇ ਆ ਅਤੇ ਕੋਈ ਉਹਦੇ 'ਚ ਘੁਣ ਵਗੈਰਾ ਸੁਸਰੀ ਨਹੀਂ ਪੈਂਦੀ। ਅਤੇ ਮੈਂ ਵੀ ਜੀ ਇਸੇ ਤਰ੍ਹਾਂ ਹੀ ਹੁਣ ਰੱਖਦੀ ਹਾਂ। ਅਤੇ ਮੰਮੀ ਮੈਨੂੰ ਸਵੇਰੇ ਵੀ ਕਹੀ ਜਾਂਦੇ ਸੀ ਕਿ ਚੌਲਾਂ ਦੇ ਤੁਸੀਂ ਸੰਭਾਲ ਕੇ ਰੱਖ ਲਓ, ਵੀ ਅੱਜ ਕੱਲ੍ਹ ਨਾ ਮੌਸਮ ਫਿਰ ਤੁਹਾਨੂੰ ਪਤਾ ਇੱਦਾਂ ਦਾ ਹੀ ਹੈ, ਹਰੇਕ ਚੀਜ਼ ਦੇ ਵਿੱਚ ਸੁਸਰੀ ਟੋਰਾ ਬਣਨ ਦਾ ਡਰ ਬਣਿਆ ਰਹਿੰਦਾ, ਸੁੰਡੀ ਵੀ ਪੈ ਜਾਂਦੀ ਹੈ ਨਾ, ਛੋਟੇ ਛੋਟੇ ਕੀੜੇ ਜਿਹੇ ਬਣ ਜਾਂਦੇ। ਅਤੇ ਜਿਹਦੇ ਕਰਕੇ ਜੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਅੱਜ ਕੱਲ੍ਹ ਸਾਉਣ ਅਤੇ ਭਾਦੋਂ ਦੋ ਮਹੀਨੇ ਆਪਾਂ ਨੂੰ ਪੂਰਾ ਖਾਸ ਧਿਆਨ ਰੱਖਣਾ ਪੈਂਦਾ ਹੈ। ਲੂਣ, ਮਿਰਚ, ਚੌਲ, ਆਟਾ, ਹਰੇਕ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਆਪਾਂ ਨੂੰ ਸੰਭਾਲਣੀ ਪੈਂਦੀ ਹੈ। ਅਤੇ ਜੇ ਥੋੜ੍ਹਾ ਜਿਹਾ ਵੀ ਖਿਆਲ ਭੁੱਲ ਜਾਵੇ ਤਾਂ ਆਪਾਂ ਵੀ ਸਾਰੀ ਚੀਜ਼ ਖਰਾਬ ਹੋ ਜਾਂਦੀ ਹੈ। ਅਤੇ ਟਾਈਮ ਰਹਿੰਦਿਆਂ ਆਪਾਂ ਸੰਭਾਲ ਲਈਏ ਤਾਂ ਵਧੀਆ ਰਹਿ ਜਾਂਦਾ ਏ। ਅਤੇ ਹੁਣ ਜੀ ਮੈਂ ਲੱਗੀ ਸੀ ਬਾਲਟੀ ਲੈ ਲਈ ਆ ਚੌਲਾਂ ਵਾਲੀ, ਮੈਂ ਚੌਲ ਇਸੇ ਬਾਲਟੀ 'ਚ ਹੀ ਪਾਉਂਦੀ ਹਾਂ। ਅਤੇ ਬਾਲਟੀ ਨੂੰ ਮੈਂ ਮਾਂਜ ਲਿਆ ਸੀ, ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ। ਅਤੇ ਹੁਣ ਮੈਂ ਥੋੜ੍ਹਾ ਜਿਹਾ ਇਹਦੇ 'ਚ ਨੀਚੇ ਲੂਣ ਪਾ ਤਾ ਏ। ਲੂਣ ਪਾ ਕੇ ਅਤੇ ਉਸ ਤੋਂ ਬਾਅਦ ਆਪਾਂ ਪਾ ਤੇ ਆ ਜੀ ਚੌਲ। ਚੌਲ ਆਪਾਂ ਇੱਕ ਵਾਰੀ ਮੈਂ ਸਾਫ਼-ਸਾਫ਼ ਪਾਉਂਦੀ ਪਈ ਹਾਂ, ਅਤੇ ਜਿਹੜੀ ਬਾਅਦ 'ਚ ਛੰਡਕ ਜਿਹੀ ਰਹਿ ਗਈ ਉਹ ਫਿਰ ਮੈਂ ਛੰਡ ਕੇ ਪਾਵਾਂਗੀ। ਅਤੇ ਨਾਲ ਦੀ ਨਾਲ ਜੀ ਆਪਾਂ ਇਹਦੇ 'ਚ ਪਾਉਂਦੇ ਜਾਵਾਂਗੇ ਨਮਕ, ਹੈ ਨਾ। ਹੁਣ ਮੈਂ ਦੋ ਡੋਂਗੇ ਪਾਏ ਆ ਚੌਲਾਂ ਦੇ ਅਤੇ ਉਸ ਤੋਂ ਬਾਅਦ ਵਿੱਚ ਮੈਂ ਨਮਕ ਪਾ ਤਾ ਹੈ। ਨਮਕ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਚੌਲਾਂ ਦੇ ਵਿੱਚ ਮਿਕਸ ਕਰ ਦਿਆਂਗੇ। ਅਤੇ ਇਸੇ ਤਰ੍ਹਾਂ ਫਿਰ ਆਪਾਂ ਉੱਪਰੋਂ ਚੌਲ ਪਾ ਕੇ ਅਤੇ ਫਿਰ ਆਪਾਂ ਇਹਦੇ 'ਚ ਨਮਕ ਪਾ ਦਿਆਂਗੇ। ਅਤੇ ਮਿਕਸ ਕਰਨਾ ਜ਼ਰੂਰੀ ਹੈ ਜੀ ਚੌਲਾਂ ਦੇ ਵਿੱਚ। ਜੇ ਆਪਾਂ ਐਵੇਂ ਹੀ ਉੱਤੇ ਧੂੜ ਧੂੜ ਕੇ ਪਾਉਂਦੇ ਜਾਵਾਂਗੇ ਫਿਰ ਉਹ ਕਿਤੇ ਰਲੇਗਾ, ਕਿਤੇ ਨਹੀਂ ਰਲੇਗਾ। ਅਤੇ ਆਪਾਂ ਇਹਨੂੰ ਰਲਾਉਣਾ ਵੀ ਵਿੱਚ ਚੌਲਾਂ ਦੇ।
ਤੇ ਇਸ ਤਰ੍ਹਾਂ ਜੀ ਆਪਾਂ ਚੰਗੀ ਤਰ੍ਹਾਂ ਰਲਾਉਂਦੇ ਜਾਵਾਂਗੇ। ਤੇ ਅਸੀਂ ਜੀ ਪੂਰਾ ਗੱਟਾ ਭਰਿਆ ਹੋਇਆ ਚਾਵਲਾਂ ਦਾ ਛੜਾਈ ਦਾ ਏ ਤੇ ਕਦੇ ਵੀ ਖਰਾਬ ਨਹੀਂ ਹੋਏ ਚਾਵਲ, ਅਸੀਂ ਇਸੇ ਤਰ੍ਹਾਂ ਹੀ ਰੱਖਦੇ ਹਾਂ ਜੀ। ਤੇ ਮੈਂ ਜੀ ਹੋਰ ਕਦੇ ਕੋਈ ਵੀ ਤਰੀਕਾ ਨਹੀਂ ਵਰਤਿਆ, ਬਸ ਇਹੀ ਕਰਦੇ ਹਾਂ ਜੀ ਅਸੀਂ, ਹਰੇਕ ਚੀਜ਼ ਦੇ ਵਿੱਚ ਨਮਕ ਪਾ ਕੇ ਰੱਖਦੇ ਹਾਂ। ਤੇ ਨਮਕ ਪਾਉਣ ਦਾ ਜੀ ਤਰੀਕਾ ਵੀ ਹੁੰਦਾ, ਕਈ ਵਾਰੀ ਕਈ ਹੁੰਦਾ ਹੈ ਕਿ ਮੰਮੀ ਨੇ ਨਾ ਇੱਕ ਵਾਰੀ ਇੱਦਾਂ ਹੀ ਪਾ ਤੇ ਸੀ, ਕਿਤੇ ਪਾਇਆ ਕਿਤੇ ਨਹੀਂ, ਤੇ ਉਹ ਰਲਿਆ ਨਹੀਂ। ਫਿਰ ਜਿੱਥੇ ਨਹੀਂ ਰਲਦਾ ਨਾ, ਉੱਥੇ ਖਰਾਬ ਹੋਣ ਦਾ ਡਰ ਹੁੰਦਾ ਹੈ। ਤੇ ਜੇ ਵਿੱਚ ਆਪਾਂ ਇਸ ਤਰ੍ਹਾਂ ਮਿਕਸ ਕਰਦੇ ਜਾਵਾਂਗੇ ਤੇ ਇਹ ਫਿਰ ਇਸ ਤਰ੍ਹਾਂ ਹੁਣ ਚੌਲ ਖਰਾਬ ਨਹੀਂ ਹੋਣੇ ਜਮਾਂ ਵੀ। ਤੇ ਸਾਰੇ ਚੌਲ ਜੀ ਆਪਾਂ ਇਸੇ ਤਰ੍ਹਾਂ ਪਾ ਕੇ ਤੇ ਨਾਲ ਦੀ ਨਾਲ ਨਮਕ ਮਿਕਸ ਕਰਦੇ ਜਾਵਾਂਗੇ। ਤੇ ਨਮਕ ਜੀ ਆਪਾਂ ਨੂੰ ਪਤਾ ਹੀ ਹੈ, ਨਮਕ ਇਹੋ ਜਿਹੀ ਚੀਜ਼ ਹੈ ਕਿ ਇਹਦੇ ਨਾਲ ਕੋਈ ਵੀ ਚੀਜ਼ ਖਰਾਬ ਨਹੀਂ ਹੁੰਦੀ, ਜਿਹਦੇ ਵਿੱਚ ਵੀ ਆਪਾਂ ਇਹ ਪਾ ਦਿੰਦੇ ਹਾਂ। ਤੇ ਘੁਣ, ਕੀੜਾ, ਸੁੰਡੀ ਕੁਛ ਵੀ ਨਹੀਂ ਪੈਂਦਾ ਉਹਦੇ ਵਿੱਚ। ਤੇ ਆਪਾਂ ਨੂੰ ਜੀ ਨਮਕ ਆਪਣੇ ਹਰੇਕ ਚੀਜ਼ ਨੂੰ ਬਚਾ ਕੇ ਰੱਖਦਾ ਏ। ਤੇ ਇਸੇ ਤਰ੍ਹਾਂ ਜੀ ਮੈਂ ਲੂਣ, ਮਿਰਚ, ਮਸਾਲਾ ਜੋ ਵੀ ਚੀਜ਼ ਹੈ, ਮੈਂ ਉਹਦੇ 'ਚ ਵੀ ਥੋੜ੍ਹਾ ਥੋੜ੍ਹਾ ਨਮਕ ਮਿਕਸ ਕਰਕੇ ਰੱਖਦੀ ਹਾਂ ਤੇ ਉਹ ਵੀ ਕਦੇ ਵੀ ਖਰਾਬ ਨਹੀਂ ਹੋਈ ਕੋਈ ਵੀ ਚੀਜ਼, ਕਦੇ ਉਹਦੇ 'ਚ ਘੁਣ ਕੀੜਾ ਨਹੀਂ ਪੈਂਦਾ। ਤੇ ਵੈਸੇ ਜੀ ਧੁੱਪ ਧੁੱਪ ਲਵਾਉਣੀ ਵੀ ਜ਼ਰੂਰੀ ਹੁੰਦੀ ਹੈ। ਅੱਜ ਕੱਲ੍ਹ ਆਪਾਂ ਨੂੰ ਨਮਕ ਮਿਰਚ ਨੂੰ ਧੁੱਪ ਜ਼ਰੂਰ ਲਵਾਉਣੀ ਚਾਹੀਦੀ ਹੈ, ਕਿਉਂਕਿ ਸਲਾਬ ਦਾ ਮੌਸਮ ਹੁੰਦਾ ਹੈ ਤੇ ਸਾਰਾ ਨਾ ਸਿੱਲਾ ਸਿੱਲਾ ਜਿਹਾ ਹੋ ਜਾਂਦਾ ਸਾਰਾ ਕੁਝ ਬਰਸਾਤ ਕਰਕੇ। ਤੇ ਹੁਣ ਜੀ ਚਲੋ ਜੀ ਆਪਣੇ ਸਾਰੇ ਚਾਵਲ ਪਾਏ ਗਏ ਆ, ਥੋੜ੍ਹੇ ਜਿਹੇ ਰਹਿ ਗਏ। ਤੇ ਬਾਕੀ ਦੇ ਚੌਲ ਜੀ ਮੈਂ ਛੰਡ ਲਾਂਗੀ, ਛੰਡ ਕੇ ਪਾਵਾਂਗੀ। ਤੇ ਇਸੇ ਤਰ੍ਹਾਂ ਜੀ ਤੁਸੀਂ ਸਾਰੇ ਚੌਲ ਨੇ, ਚਾਹੇ ਜਿੰਨੇ ਮਰਜ਼ੀ ਚਾਵਲ ਹੋਣ। ਹੁਣ ਇਹ ਗੱਟਾ ਭਰਿਆ ਹੋਇਆ ਸੀ ਝੋਨੇ ਦਾ ਜਿਹੜਾ ਆਪਾਂ ਛੜਾਇਆ ਏ। ਤੇ ਇਹ ਚਾਵਲ ਤਕਰੀਬਨ ਵੀਹ ਕਿੱਲੋ ਦੇ ਨੇੜੇ ਚੌਲ ਆ। ਤੇ ਇਹ ਜੀ ਇੰਨੇ ਕੁ ਚੌਲ ਸਾਡੇ ਕੋਲੋਂ ਦੋ ਮਹੀਨਿਆਂ ਤੱਕ ਖਤਮ ਨਹੀਂ ਹੋਣੇ। ਤੇ ਹੁਣ ਇਹਦੇ ਵਿੱਚ ਕੋਈ ਕੀੜਾ, ਘੁਣ, ਮੱਖੀ ਕੁਛ ਨਹੀਂ ਇਹਦੇ 'ਚ ਲੱਗੇਗਾ ਤੇ ਬਹੁਤ ਹੀ ਵਧੀਆ ਪਏ ਰਹਿਣਗੇ। ਤੇ ਤੁਸੀਂ ਮੇਰੀਆਂ ਭੈਣਾਂ ਇਹ ਤਰੀਕਾ ਜ਼ਰੂਰ ਵਰਤਿਓ ਜੀ, ਬਹੁਤ ਹੀ ਵਧੀਆ ਤਰੀਕਾ ਹੈ ਜੀ ਇਹ ਚੌਲ ਰੱਖਣ ਦਾ। ਤੇ ਆਪਾਂ ਨੂੰ ਹੋਰ ਕੁਛ ਨਹੀਂ ਕਰਨਾ ਜੀ, ਬਸ ਇਹੀ ਇੱਕ ਨਮਕ ਹੀ ਪਾਉਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ ਵਿੱਚ ਚੌਲਾਂ ਦੇ। ਤੇ ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਫਿਰ ਤੋਂ। ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਇੱਕ ਜੀ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ ਮੇਰੀਆਂ ਭੈਣਾਂ। Thank you.